ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਰਣਜੀਤ ਸਿੰਘ ਦੇ ਵਿਚਾਰ ਸੁਣੋ।
ਹੈ ਆਨੰਦ 'ਚ ਰਹਿਣਾ ਚਾਹੁੰਦਾ, ਆਹ ਸਕਰੀਨ ਵਿੱਚ ਹਰ ਵੇਲੇ ਆਨੰਦ ਵਾਲਾ ਚੈਨਲ ਚੱਲੇ, ਤੇ ਤੈਨੂੰ ਉਹ ਫਰੀਕੁਐਂਸੀ ਤੇ ਆਪਣੇ ਆਪ ਨੂੰ ਲਿਜਾਣਾ ਪੈਣਾ ਤੇ ਆਨੰਦ ਨੂੰ ਅਟਰੈਕਟ ਕਰਨਾ ਪੈਣਾ, ਖਿੱਚਣਾ ਪੈਣਾ ਆਪਣੇ ਵੱਲ। ਜਦੋਂ ਤੁਸੀਂ ਉਸ ਫਰੀਕੁਐਂਸੀ ਤੇ ਸੀ ਨਾ, ਕੈਂਪ ਵਾਲੇ ਯਾਦ ਕਰੋ ਭਲਾ, ਜਦੋਂ ਕੈਂਪ ਲਾ ਰਹੇ ਸੀ ਆਪਾਂ, ਉਹਨਾਂ ਦਿਨਾਂ 'ਚ ਉਸ ਫਰੀਕੁਐਂਸੀ ਤੇ ਚਲੇ ਗਏ ਜਦੋਂ ਸਿਰਫ ਆਨੰਦ ਹੀ ਆਨੰਦ ਆ ਰਿਹਾ ਸੀ। ਸਾਡਾ ਚੈਨਲ ਗਲਤ ਹੋ ਜਾਂਦਾ ਹੈ। ਸਾਡੀ ਪ੍ਰੋਬਲਮ ਇਹ ਹੈ, ਅਸੀਂ ਚੈਨਲ ਗਲਤ ਮਿਲਾਉਂਦੇ ਰਹਿੰਦੇ ਹਾਂ। ਆ ਜਿਹੜਾ ਇੱਥੇ ਇਰੀਟੇਟ ਹੋ ਰਿਹਾ, ਗੁੱਸਾ ਹੋ ਰਿਹਾ, ਖਿਝ ਹੋ ਰਹੀ ਹੈ, ਅਸਲ 'ਚ ਇਹ ਪ੍ਰੋਬਲਮ ਇਹ ਹੈ ਕਿ ਅਸੀਂ ਖਿੱਚ ਹੀ ਉਹ ਕੁਝ ਰਹੇ ਹਾਂ। ਗੁਰੂ ਸਾਹਿਬ ਨੇ ਇਹਨੂੰ ਕਿਹਾ ਸੀ ਲਾਅ ਆਫ ਨੇਚਰ, ਕਾਨੂੰਨ ਹੈ ਜਿਹੜਾ ਕੁਦਰਤ ਦਾ, ਇਹ ਤੇਰੇ ਇਰਾਦਿਆਂ ਤੇ ਲੱਗਦਾ ਹੈ। ਤੂੰ ਸੋਚਦਾ ਕਿਵੇਂ ਹੈ, ਤੇਰੇ ਖਿਆਲਾਤ ਕਿਵੇਂ ਦੇ ਨੇ, ਅੰਦਰ ਹਰ ਥਾਟ ਦੇ ਵਿੱਚ ਫਰੀਕੁਐਂਸੀ ਹੈ, ਹਰ ਥਾਟ ਇੱਕ ਐਨਰਜੀ ਲੈ ਕੇ ਆਉਂਦਾ ਤੁਹਾਡੇ ਅੰਦਰ। ਇਹਦੇ ਤੇ ਵਰਕ ਕਰੋ। ਨਾਨਕ ਜੀ ਉਪਾਇ ਕੈ ਲਿਖ ਨਾਵੈ ਧਰਮ ਬਹਾਲਿਆ। ਕੁਦਰਤ ਬਈ ਧਰਮ ਬੈਠਾ, ਧਰਮ ਰਾਜਾ ਬੈਠਾ। ਤੂੰ ਸੋਚਦਾ ਕਿਵੇਂ? ਹੁਣ ਮੇਰੀ ਗੱਲ ਸੁਣਿਓ, ਇਹਨੂੰ ਹੋਰ ਥੋੜਾ ਜਿਹਾ ਖੋਲ ਦੇਣਾ। ਵੇਖੋ, ਇੱਕ ਹੈ ਐਕਸ਼ਨ ਤੇਰੇ ਸਰੀਰ ਦਾ ਤੇ ਇੱਕ ਐਕਸ਼ਨ ਹੈ ਤੇਰੇ ਮਨ ਦਾ। ਰੱਬ ਕੁਦਰਤ ਤੇਰੇ ਮਨ ਦਾ ਐਕਸ਼ਨ ਵੇਖਦਾ। ਵੇਖੋ, ਜੀਭ ਦਾ ਐਕਸ਼ਨ ਹੈ ਮੈਲ ਕੱਢ ਦਿਓ, ਮੈਲ ਕੱਢ ਦਿਓ, ਇਹ ਸਰੀਰ ਦਾ ਐਕਸ਼ਨ ਹੈ। ਪਰ ਮਨ ਕੀ ਕਹਿੰਦਾ? ਨਾ ਨਾ ਨਾ, ਇੰਨੇ ਨਾਲ ਕੀ ਹੋ ਚੱਲਿਆ, ਇਹ ਤੇ ਮਾੜਾ ਜਿਹਾ ਹੀ ਹੈ, ਇੰਨਾ ਕੁ ਤੇ ਕੋਈ ਕੁਝ ਨਹੀਂ ਕਹਿੰਦਾ। ਮਨ ਐਕਸ਼ਨ ਨਹੀਂ ਕਰ ਰਿਹਾ, ਜੀਭ ਕਰ ਰਹੀ ਹੈ। ਫਿਰ ਸੁਣੋ, ਕਿਸੇ ਬੰਦੇ ਨੂੰ ਤੁਸੀਂ ਮਿਲਦੇ ਹੋ, ਤੁਸੀਂ ਉਹਨੂੰ ਮਿਲੇ ਜੱਫੀ ਪਾ ਕੇ, ਸਰੀਰ ਨੇ ਤੇ ਐਕਸ਼ਨ ਕੀਤਾ, ਦੋਸਤ ਆਇਆ ਇਹਨੂੰ ਮਿਲਿਆ, ਪਰ ਮਨ ਕੀ ਕਹਿੰਦਾ? ਉਹ ਕਿੱਥੇ ਆ ਗਿਆ, ਕੋਈ ਟਾਈਮ ਹੈ, ਹੁਣ ਮੈਂ ਮੂਵੀ ਵੇਖਣੀ ਸੀ, ਹੁਣ ਮੇਰਾ ਹੋਰ ਕੰਮ ਸੀ, ਕਿੱਥੋਂ ਆ ਗਿਆ। ਤਨ ਨੇ ਐਕਸ਼ਨ ਕੀਤਾ ਪਰ ਮਨ ਨੇ ਐਕਸ਼ਨ ਨਹੀਂ ਕੀਤਾ। ਹੁਣ ਤਨ ਤੇ ਉਹਨੂੰ ਮਿਲ ਗਿਆ, ਪਕੌੜੇ ਵੀ ਖਵਾਏ, ਰੋਟੀ ਵੀ ਖਵਾਈ, ਪਰ ਮਨ ਹੈ ਜਿਹੜਾ, ਜਿਹੜਾ ਤੇਰਾ ਮਨ ਦਾ ਐਕਸ਼ਨ ਹੈ, ਇਹ ਕੁਦਰਤ ਵੇਖਦੀ ਹੈ, ਇਹਨੂੰ ਰੱਬ ਵੇਖਦਾ ਹੈ। ਮਨ ਨੇ ਐਕਸ਼ਨ ਹੀ ਨਹੀਂ ਕੀਤਾ, ਤੂੰ ਦੋਸਤ ਨਾਲ ਰਹੇਗਾ ਪਰ ਤੈਨੂੰ ਸਵਾਦ ਨਹੀਂ ਆਉਣਾ। ਮਨ ਦਾ ਐਕਸ਼ਨ ਨਾਲ ਚਾਹੀਦਾ। ਅਸੀਂ ਤਨ ਦਾ ਐਕਸ਼ਨ ਤੇ ਕਰਦੇ ਹਾਂ, ਸਾਡਾ ਮਨ ਐਕਸ਼ਨ ਨਹੀਂ ਕਰਦਾ। ਮੈਂ ਕੀਰਤਨ ਕਰ ਰਿਹਾ, ਮਨ ਨਹੀਂ ਨਾਲ ਕਰਦਾ। ਤੇ ਵੇਖੋ, ਆਵਾਜ਼ ਮੇਰੀ ਤੁਸੀਂ ਸੁਣਨੀ ਹੈ, ਪਰ ਮੇਰੇ ਮਨ ਦੇ ਐਕਸ਼ਨ ਨੂੰ ਕੁਦਰਤ ਨੇ ਵੇਖਣਾ। ਉਹਨੇ ਉਦਾਂ ਦਾ ਹੀ ਮੈਨੂੰ ਰਸ ਭੇਜਣਾ। ਜੇ ਮੈਂ ਰਸ ਵਿੱਚ ਹਾਂ ਤਾਂ ਮੈਨੂੰ ਰਸ ਆਉਣਾ, ਪਰ ਜੇ ਮੇਰਾ ਮਨ ਵਿਚਲਿਤ ਹੈ, ਕਾਹਲਾ ਪੈ ਰਿਹਾ, ਤਾਂ ਮੈਨੂੰ ਫਿਰ ਕਾਹਲ ਪੈਣੀ ਹੈ, ਫਿਰ ਮੈਨੂੰ ਰਸ ਨਹੀਂ ਆਉਣਾ।
ਅੰਦਰ ਮੇਰੇ ਕੀ ਚੱਲਦਾ, ਇਰਾਦਾ ਮੇਰਾ ਕੀ ਹੈ, ਇਰਾਦਿਆਂ ਤੇ ਕੰਮ ਕਰਿਆ ਕਰੋ। ਜ਼ਿੰਦਗੀ 'ਚ ਜਦੋਂ ਕਿਸੇ ਨੂੰ ਮਿਲੋ, ਇਰਾਦਾ ਵੀ ਸਹੀ ਰੱਖੋ ਜਾਂ ਫਿਰ ਨਾ ਮਿਲੋ। ਤਨ ਤੇ ਮਨ ਦਾ ਮੇਲ ਕਰਕੇ ਮਿਲਿਆ ਕਰੋ, ਨਹੀਂ ਤੇ ਨਾ ਮਿਲਿਆ ਕਰੋ, ਬੈਠਿਆ ਹੀ ਨਾ ਕਰੋ। ਪਰ ਜੇ ਤੁਹਾਡਾ ਮਨ ਨਹੀਂ ਨਾ ਮੰਨਦਾ, ਤਨ ਤੇਰਾ ਦੋਸਤ ਵੇਖ ਰਿਹਾ, ਮਨ ਤੇਰਾ ਕੁਦਰਤ ਰੱਬ ਵੇਖਦਾ, ਇਦਾਂ ਕਹਿ ਸਕਦੇ ਹਾਂ। ਮਨ ਦਾ ਐਕਸ਼ਨ ਕੀ ਹੈ ਤੁਹਾਡਾ? ਮਨ ਐਕਸ਼ਨ ਨਹੀਂ ਲੈਂਦਾ, ਤਨ ਲੈਂਦਾ। ਇਸੇ ਕਰਕੇ ਸਵਾਦ ਹੀ ਨਹੀਂ ਆਉਂਦਾ। ਲੋਕੀ ਕੀਰਤਨ ਕਰਦੇ ਨੇ, ਕੋਈ ਸਵਾਦ ਆ ਸਾਜ਼।
ਇਸ ਵੀਡੀਓ ਦੇ ਵਿੱਚ ਤੁਸੀਂ ਸੁਣਿਆ ਹੈ, ਭਾਈ ਸਾਹਿਬ ਨੇ ਪੂਰੀ ਗੱਲਬਾਤ ਮਨ ਦੇ ਵਿਸ਼ੇ ਉੱਤੇ ਕੀਤੀ ਹੈ ਤੇ ਇਹ ਸਭ ਕੁਝ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਲਿਖਿਆ ਹੋਇਆ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਜਿੰਨਾ ਜ਼ੋਰ ਦਿੱਤਾ ਹੈ, ਉਹ ਸਾਰਾ ਮਨ ਉੱਤੇ ਦਿੱਤਾ ਹੈ। ਜੇਕਰ ਆਪਾਂ ਮਨ ਦੇ ਵਿਚਾਰ ਸ਼ੁੱਧ ਰੱਖਾਂਗੇ ਤਾਂ ਸਾਨੂੰ ਕੋਈ ਪਰੇਸ਼ਾਨੀ ਨਹੀਂ ਆਉਂਦੀ, ਪਰ ਆਪਣਾ ਮਨ ਜਦੋਂ ਕਿਤੇ ਹੋਰ ਹੁੰਦਾ ਹੈ ਤਾਂ ਤਨ ਕਿਤੇ ਹੋਰ ਹੁੰਦਾ ਹੈ, ਫਿਰ ਨਾ ਤਾਂ ਕਦੇ ਮਨ ਦੇ ਵਿਚਾਰ ਸ਼ੁੱਧ ਹੋ ਸਕਦੇ ਹਨ ਤੇ ਨਾ ਹੀ ਕੋਈ ਕੰਮ ਸ਼ੁੱਧ ਹੋ ਸਕਦਾ ਹੈ, ਕਿਉਂਕਿ ਮਨ ਕਿਤੇ ਹੋਰ ਫਿਰਦਾ ਹੁੰਦਾ ਹੈ ਤੇ ਤਨ ਕਿਤੇ ਹੋਰ। ਭਾਈ ਸਾਹਿਬ ਦੇ ਵਿਚਾਰ ਅਨੁਸਾਰ ਉਹ ਕਦੇ ਵੀ ਦੁਖੀ ਨਹੀਂ ਹੋਏ, ਕਿਉਂਕਿ ਉਹ ਆਪਣੇ ਵਿਚਾਰਾਂ ਨੂੰ ਸ਼ੁੱਧ ਰੱਖਦੇ ਹਨ। ਤੇ ਭਾਈ ਸਾਹਿਬ ਜੋ ਕੈਂਪ ਕਰਵਾਉਂਦੇ ਹਨ, ਉਹਨਾਂ ਵਿੱਚ ਵੀ ਉਹ ਮਨ 'ਤੇ ਬਹੁਤ ਜ਼ੋਰ ਦਿੰਦੇ ਹਨ, ਕਿਉਂਕਿ ਸਾਡਾ ਮਨ ਹੀ ਸਾਰੇ ਵਿਕਾਰਾਂ ਦਾ ਕਾਰਨ ਹੈ। ਕਿਉਂਕਿ ਜਦੋਂ ਮਨ ਦੇ ਵਿੱਚ ਗਲਤ ਵਿਕਾਰ ਆਉਂਦੇ ਹਨ ਤਾਂ ਹੀ ਆਦਮੀ ਉਲਟ ਪੁਲਟ ਕੰਮ ਕਰਦਾ ਹੈ। ਜਦੋਂ ਸਾਡੇ ਮਨ ਦੇ ਵਿਚਾਰ ਸ਼ੁੱਧ ਹੋ ਜਾਂਦੇ ਹਨ, ਫਿਰ ਅਸੀਂ ਕੰਮ ਵੀ ਸਹੀ ਕਰਦੇ ਹਾਂ ਤੇ ਪੂਰੀ ਕੁਦਰਤ ਵੀ ਸਾਨੂੰ ਚੰਗੀ ਲੱਗਦੀ ਹੈ। ਜਦੋਂ ਮਨ ਦੇ ਵਿਚਾਰ ਮਾੜੇ ਹੋ ਜਾਂਦੇ ਹਨ ਤਾਂ ਸਾਨੂੰ ਕੁਦਰਤ ਵਿੱਚ ਕੁਛ ਚੰਗਾ ਨਹੀਂ ਲੱਗਦਾ ਤੇ ਅਸੀਂ ਬਹੁਤ ਪਰੇਸ਼ਾਨ ਹੁੰਦੇ ਰਹਿੰਦੇ ਹਾਂ। ਸਾਡੇ ਮਨ ਦੀ ਟਿਊਨਿੰਗ ਬਿਲਕੁਲ ਖਰਾਬ ਹੋ ਜਾਂਦੀ ਹੈ। ਜਦੋਂ ਸਾਡੇ ਮਨ ਦੇ ਵਿਚਾਰ ਸਹੀ ਹੋ ਜਾਣਗੇ ਤਾਂ ਮਨ ਦੀ ਟਿਊਨਿੰਗ ਚੰਗੀ ਹੋਵੇਗੀ। ਤੇ ਸੋ ਆਪਾਂ ਇਹੀ ਗੱਲ ਕਹਿੰਦੇ ਹਾਂ ਕਿ ਭਾਈ ਸਾਹਿਬ ਦੇ ਵਿਚਾਰਾਂ ਨੂੰ ਧਿਆਨ ਨਾਲ ਸੁਣੋ ਤੇ ਆਪਣੀ ਜ਼ਿੰਦਗੀ ਨੂੰ ਸਫਲ ਬਣਾਓ। ਧੰਨਵਾਦ ਜੀ।